New Year. Happy New Year, Happy New Year, Happy New Year.
ਅ, ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗ੍ਰਾਮ ਪੰਚਾਇਤ ਪਿੰਡ ਮਾਨੇਪੁਰ ਤੋਂ ਰਸਪਾਲ ਸਿੰਘ ਸਰਪੰਚ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਆਪਣੇ ਵੱਲੋਂ ਨਵੇਂ ਸਾਲ ਤੇ ਲੋਹੜੀ ਦੀਆਂ। ਸਾਰੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ 'ਚ ਮਹਾਰਾਜ ਰੱਖੇ, ਬੱਚਿਆਂ ਦੇ ਨਗਰ ਖੇੜੇ ਤੇ ਭਲਾ ਰੱਖੇ।
ਨੌਜਵਾਨਾਂ ਨੂੰ ਅਪੀਲ ਕੀ ਕਰਨੀ ਚਾਹੋਗੇ?
ਜੀ, ਮੈਂ ਨੌਜਵਾਨਾਂ ਨੂੰ ਇਹੋ ਅਪੀਲ ਕਰਦਾ ਵਾਂ ਕਿ ਨਸ਼ੇ ਪੱਤੇ ਤੋਂ ਰਹਿਤ ਹੋਣ ਤੇ ਖੇਡਾਂ ਵਾਲੇ ਪਾਸੇ ਆਉਣ। ਜਿੱਦਾਂ ਕਿ ਸਰਕਾਰ ਨੌਕਰੀਆਂ ਦੇਣ ਡਈ ਆ, ਨਾ ਕੋਈ ਸਿਫਾਰਸ਼ ਆ, ਨਾ ਕੋਈ ਪੈਸਾ ਵਾ, ਸਿੱਧਾ ਹੀ ਜਿਹਦੇ ਬੱਚੇ ਦੇ ਨੰਬਰ ਸਹੀ ਨੇ, ਪੜ੍ਹਾਈ ਵਧੀਆ ਵਾ, ਉਹਨਾਂ ਬੱਚਿਆਂ ਨੂੰ ਨੌਕਰੀਆਂ ਸਰਕਾਰ ਦੇਣ ਡਈ ਆ ਤੇ ਨੌਕਰੀਆਂ ਆਪਣੀਆਂ ਪ੍ਰਾਪਤ ਕਰਨ, ਬੱਚੇ ਪੜ੍ਹਾਈ ਵਾਲੇ ਪਾਸੇ ਤੁਰਨ। ਮੈਂ ਤੇ ਉਹ ਸ- ਸੰਦੇਸ਼ ਦੇਣਾ ਵਾ। ਮੇਰੇ ਪਿੰਡ ਅੱਗੇ ਤਿੰਨ ਟੀਚਰ ਲੱਗੇ ਨੇ, ਕੋਈ ਸਿਫਾਰਸ਼ ਨਹੀਂ ਚੱਲੀ, ਕੋਈ ਪੈਸਾ ਨਹੀਂ ਚੱਲਿਆ, ਉਹਨਾਂ ਦੀ ਪੜ੍ਹਾਈ ਵੇਖ ਕੇ ਉਹਨਾਂ ਨੂੰ ਨੌਕਰੀਆਂ ਮਾਰਨ ਸਰਕਾਰ ਸਾਨੂੰ ਦੇ ਦਿੱਤੀਆਂ। ਬਾਕੀ ਇਹ ਹੁਣ ਬੱਤੀ ਦਾ ਬਹੁਤ ਸੁੱਖ, ਲੋਕਾਂ ਦੇ ਘਰਾਂ ਘਰਾਂ 'ਚ ਬਿੱਲ ਮਾਫ ਨੇ, ਨਜ਼ਾਰੇ ਬੱਝੇ ਨੇ, ਐਸ਼ ਕਰਨ ਦੇ ਨੇ। ਨਹੀਂ ਤੇ ਅੱਜ ਕੱਲ੍ਹ ਸਾਡੇ ਉਹ ਸਰਪੰਚਾਂ ਵੱਲ ਵਿਚਾਰੇ ਗਰੀਬ ਆਉਂਦੇ ਹੁੰਦੇ ਸੀ ਵੀ ਸਾਨੂੰ ਪੈਸਾ ਦਿਓ ਵੀ ਤੁਹਾਡੇ ਬਿੱਲ ਆ ਗਏ ਨੇ, ਫਲਾਣੇ ਵੱਲ ਜਾਣਾ ਯਾਰ ਪੈਸੇ ਆ ਗਏ, ਬਿੱਲ ਆ ਗਏ, ਕੋਈ ਮੀਟਰ ਲਾਉਣ ਆ ਜਾਂਦਾ। ਅਸੀਂ ਹੁਣ ਕਦੀ ਵੇਖਿਆ ਨਹੀਂ, ਜਦੋਂ ਸਰਕਾਰ ਬਣੀ ਕੋਈ ਮੀਟਰ ਲਾਉਣ ਹੀ ਨਹੀਂ ਆਇਆ, ਕੋਈ ਬਿੱਲ ਦਾ ਨਹੀਂ ਪਤਾ ਲੋਕਾਂ ਨੂੰ। ਬੜਾ ਵਧੀਆ ਵਾ, ਇਸ ਤਰ੍ਹਾਂ ਸਹਿਯੋਗ ਦੇਣਾ ਚਾਹੀਦਾ ਸਰਕਾਰ ਦਾ। ਮੈਂ ਤੇ ਉਹ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਚੰਗੇ ਪਾਸੇ ਲੱਗਣ, ਖੇਡਾਂ ਵਾਲੇ ਪਾਸੇ ਪੈਣ, ਸਾਡੇ ਪਿੰਡ ਦਾ ਵੀ ਨਾਂ ਕਿਤੇ ਰੋਸ਼ਨ ਹੋਏ ਤੇ ਬੱਚਾ ਕੋਈ ਵਧੀਆ ਨਿਕਲੇ। ਆਹ ਲਾਗੇ ਲਾਗੇ ਕਈਆਂ ਪਿੰਡਾਂ 'ਚ ਬੱਚੇ ਬਹੁਤ ਵਧੀਆ ਨੇ, ਕਬੱਡੀ ਵਿੱਚ ਨੇ, ਹਰ ਪਾਸੇ ਨੇ। ਹੁਣ ਚਲੋ ਸਾਡੇ ਬੱਚੇ ਵੀ ਖੇਡਦੇ ਨੇ, ਦੂਰ ਦੂਰ ਖੇਡਣੇ ਜਾਂਦੇ ਨੇ, ਪਰ ਜ਼ਿਆਦਾ ਜਿਹੜਾ ਨਾਂ ਰੋਸ਼ਨ ਆ ਉਹ ਤਾਂ ਹੀ ਹੋ ਸਕਦਾ ਜੇ ਬੱਚੇ ਕਿਤੇ ਗਾਂਹ ਉੱਤੇ ਕਰ ਚੜ ਕੇ ਖੇਡਣ, ਮਜ਼ਾ ਫੇਰ ਆ ਗੱਲ ਦਾ। ਤੇ ਅਸੀਂ ਤਾਂ ਸਹਿਯੋਗ ਦੇ ਸਕਦੇ ਹਾਂ ਬੱਚਿਆਂ ਦਾ, ਸਾਡੇ ਵੱਲੋਂ ਜੋ ਚਾਹੀਦਾ ਅਸੀਂ ਦੇਣ ਨੂੰ ਤਿਆਰ ਆ। ਸਾਡੀ ਸਾਰੀ ਮੈਂ ਆਪਦੀ ਸਮੁੱਚੀ ਪੰਚਾਇਤ ਵੱਲੋਂ, ਗ੍ਰਾਮ ਪੰਚਾਇਤ ਪਿੰਡ ਮਾਨੇਪੁਰ ਵੱਲੋਂ ਲੱਖ ਲੱਖ ਵਧਾਈਆਂ ਦੇਣਾ ਆਪਣੇ ਨਗਰ ਖੇੜੇ ਨੂੰ, ਚੜ੍ਹਦੀਆਂ ਕਲਾ 'ਚ ਰੱਖੇ ਮਹਾਰਾਜ, ਸਰਬੱਤ ਦਾ ਭਲਾ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।